ਕੀ ਨਾਮ ਹੈ ਆਪਣਾ ਮੇਰਾ ਨਾਮ ਹਰਜਿੰਦਰ ਸਿੰਘ ਜੀ ਪਿੰਡ ਖਿੱਲੜੀਆਂ ਜਿਲ੍ਹਾ ਸੰਗਰੂਰ ਸਰਪੰਚ ਸਾਹਿਬ ਤੁਹਾਡੇ ਵੱਲੋਂ ਤੁਹਾਡੀ ਪੰਚਾਇਤ ਵੱਲੋਂ ਪਿੰਡ ਦੇ ਸੁਧਾਰ ਲਈ ਕਾਫੀ ਮਤੇ ਪਾਏ ਗਏ ਹਨ ਕੀ ਕੀ ਮਤੇ ਨੇ ਅਸੀਂ ਮਤੇ ਗ੍ਰਾਮ ਸਭਾ ਵਿੱਚ ਪਾਏ ਨੇ ਜੋ ਗ੍ਰਾਮ ਸਭਾ ਦਾ ਮਤਾ ਹੁੰਦਾ ਇੱਕ ਤਰ੍ਹਾਂ ਦਾ ਹਾਈ ਕੋਰਟ ਦਾ ਚੈਲੰਜ ਮੰਗੂ ਹੁੰਦਾ ਅਸੀਂ ਲਗਭਗ 9 ਮਤੇ ਪਾਏ ਨੇ ਪਿੰਡ ਪਿੰਡ ਦੇ ਸਹਿਯੋਗ ਦੇ ਨਾਲ ਸਾਰੇ ਪਿੰਡ ਦੇ ਸਹਿਮਤੀ ਨਾਲ ਪਾਏ ਨੇ ਪਹਿਲਾ ਮਤਾ ਪਾਇਆ ਵੀ ਟਰੈਕਟਰ ਉੱਪਰ ਜੋ ਪਿੰਡ 'ਚ ਡੈਕ ਲੱਗਦੇ ਨੇ ਉੱਚੀ ਆਵਾਜ਼ 'ਚ ਕਿਉਂ ਡੈਕ ਬਹੁਤ ਵੱਡੇ ਲੱਗੇ ਹੋਏ ਟਰੈਕਟਰਾਂ ਦੇ ਉਹਦੀ ਆਵਾਜ਼ ਬਹੁਤ ਜ਼ਿਆਦਾ ਹੁੰਦੀ ਆ ਜੋ ਬਜ਼ੁਰਗਾਂ ਤੇ ਜੋ ਪੜ੍ਹਾਈ ਵਾਲੇ ਬੱਚੇ ਨੂੰ ਉਹਨੂੰ ਪਰੇਸ਼ਾਨ ਕਰਦੀ ਆ ਕਿਉਂ ਕਈ ਬਜ਼ੁਰਗ ਸਾੜ ਦੇ ਮਰੀਜ਼ ਹੁੰਦੇ ਨੇ ਉਹਨਾਂ ਨੂੰ ਪਰੇਸ਼ਾਨ ਕਰਦੀ ਆ ਇਸ ਲਈ ਉਹ ਡੈਕ ਅਸੀਂ ਪਿੰਡ ਵਿੱਚ ਪੂਰਨ ਤੌਰ ਤੇ ਬੰਦ ਕੀਤੇ ਨੇ ਤੇ ਉਹਨਾਂ ਨੂੰ 3000 ਰੁਪਏ ਜੁਰਮਾਨੇ ਵੀ ਰੱਖਿਆ ਕਰੋ ਪਿੰਡ ਦੀ ਹੱਦ ਦੇ ਵਿੱਚ ਡੈਕ ਲਗਾਉਣਗੇ ਤੇ ਦੂਜਾ ਮਤਾ ਅਸੀਂ ਪਾਇਆ ਕੋਈ ਵੀ ਕਮੇਟੀ ਪਿੰਡ ਚੋਂ ਫੰਡ ਇਕੱਠਾ ਕਰਦੀ ਆ ਤਾਂ ਉਹ ਜ਼ਮੀਨ ਦੇ ਹਿਸਾਬ ਨਾਲ ਹੀ ਫੰਡ ਇਕੱਠਾ ਕਰੇਗੀ ਜਾਂ ਸਰਦਾ ਸਮਾਨ ਕਿਉਂਕਿ ਜਿੰਨੀ ਅਗਲੀ ਇਨਕਮ ਆ ਉਹ ਹਿਸਾਬ ਨਾਲ ਹੀ ਫੰਡ ਦੇ ਸਕਦਾ ਹਰ ਇੱਕ ਬੰਦਾ ਆਪਾਂ ਧੱਕਾ ਨਹੀਂ ਕਰ ਸਕਦੇ ਕਿੰਨੇ ਪੈਸੇ ਦੇ ਇਸ ਕਰਕੇ ਅਸੀਂ ਜ਼ਮੀਨ ਦੇ ਹਿਸਾਬ ਨਾਲ ਉਹਨਾਂ ਦੀ ਇਨਕਮ ਦੇ ਹਿਸਾਬ ਨਾਲ ਹੀ ਫੰਡ ਮਤਾ ਪਾਇਆ ਵੀ ਉਹ ਹਿਸਾਬ ਨਾਲ ਹੀ ਫੰਡ ਇਕੱਠਾ ਕੀਤਾ ਜਾਵੇਗਾ ਤੀਜਾ ਮਤਾ ਪਾਇਆ ਅਸੀਂ ਜੋ ਪਿੰਡ ਵਿੱਚ ਪ੍ਰਵਾਸੀ ਨੇ ਉਹਨਾਂ ਦੀ ਵੋਟ ਰੀ ਵੀ ਬਣਾਈ ਜਾਵੇਗੀ ਔਰ ਉਹਨਾਂ ਨੂੰ ਜੋ ਪਿੰਡ ਵਿੱਚ ਹਲੜਵਾਜੀ ਜਾਂ ਅਲਦਾਰੇ ਗਵਰਮੰਟ ਨੂੰ ਤੰਗ ਪ੍ਰੇਸ਼ਾਨ ਕਰਾਂਗੇ ਤਾਂ ਅਸੀਂ ਉਹਨਾਂ ਨੂੰ ਪਿੰਡ ਵਿੱਚੋਂ ਕੋਦ ਮਰਜ਼ੀ ਵਾਰ ਵਾਰ ਕੱਢ ਸਕ ਜੋ ਕਿ ਅਗਰ ਪ੍ਰਵਾਸੀ ਜੀ ਦੀ ਵੋਟ ਬਣ ਜਾਂਦੀ ਹੈ ਤਾਂ ਉਹ ਆਪਣੇ ਪਿੰਡ ਵਿੱਚ ਰਹਿਣ ਦੇ ਪੱਕੇ ਬਿਸ਼ਨੀਕ ਬਣ ਜਾਂਦੇ ਨੇ ਤਾਂ ਉਹ ਆਪ ਦਾ ਹੱਕ ਜਿਤਾਉਣ ਲੱਗ ਜਾਂਦੇ ਨੇ ਹਾਲੀਵੁੱਡ ਦਾ ਵਾਅਦਾ ਹੋਣ ਦੇ ਨਾਲ ਪਿੰਡ ਵਿੱਚ ਸਰਕਾਰ ਦਾ ਪੈਦਾ ਹੋ ਜਾਂਦੀ ਹੈ ਅਸੀਂ ਅਗਲਾ ਮਤਾ ਪਾਇਆ ਵੀ ਪਿੰਡ ਵਿੱਚ ਜੋ ਵੀ ਪਾਣੀ ਵਾਲੀ ਟੈਂਕਰ ਨੇ ਉਹਦਾ ਥੋੜਾ ਜਿਹਾ ਕਰਾਇਆ ਰੱਖਿਆ ਤਾਂ ਕਿ ਉਹ ਸਮੇਂ ਸਰਪੰਚਾਇਤ ਦੇ ਕੋਲੇ ਜਾਂ ਗੁਰਦੁਆਰਾ ਸਰਕਾਰੀ ਜਗ੍ਹਾ ਦੇ ਪਾਸ ਪਹੁੰਚ ਜਾਣਾ ਅਤੇ ਉਹਨਾਂ ਦੀ ਰਿਪੇਅਰ ਹੁੰਦੀ ਰਹੇ ਅ ਕਿਮਤਾ ਪਾਇਆ ਛੋਟਾ ਜਿਹਾ ਪਿੰਡ ਵਿੱਚ ਜਿਹੜਾ ਵਾਲ ਨੇ ਕੇਸ ਨੇ ਉਹ ਵੇਚਨੇ ਬਣਾਏ ਖਰੀਦਨੇ ਬਣਾ ਕੀਤੇ ਨੇ ਕਿਉਂਕਿ ਉਹ ਕੇਸ ਨੇ ਉਹ ਸਿੱਖੀ ਧਰਮ ਦੇ ਲੇਟਰ ਆਪਾਂ ਵੇਚ ਨਹੀਂ ਸਕਦੇ ਇਸ ਕਰਕੇ ਉਹ ਸਿੱਖੀ ਦੇ ਹਿਸਾਬ ਨਾਲ ਧਰਮ ਦੇ ਹਿਸਾਬ ਨਾਲ ਅਸੀਂ ਵੇਚਨੇ ਬੰਦ ਕਰੇ ਨੇ ਸੇਮਾ ਮਤਾ ਪਾਇਆ ਇਹੀ ਪਿੰਡ ਵਿੱਚ ਕੋਈ ਵੀ ਨਸ਼ਾ ਵੇਚਣਾ ਤੇ ਖਰੀਦਣਾ ਬਣਾਏ ਤੇ ਉਹ ਹੀ ਦੁਕਾਨਾਂ ਤੋਂ ਵੀ ਨਸ਼ਾ ਸਾਰਾ ਸਟਿੰਕ ਕੋਲਫਾ ਜਰਦਾ ਵਗੈਰਾ ਬੰਦ ਕੀਤਾ ਹੋਇਆ ਅਸੀਂ ਉਹਨਾਂ ਤੋਂ ਸੈਨ ਵੀ ਬਕਾਇਦਾ ਕਰਾਏ ਨੇ ਅਸੀਂ ਇਹਨਾਂ ਨੂੰ ਬੇਨਤੀ ਵੀ ਕਰੀ ਅਬੀ ਭਾਈ ਤੁਸੀਂ ਇਹ ਨਸ਼ਾ ਨਹੀਂ ਵੇਚਣਾ ਅਗਰ ਕੋਈ ਵੇਚਦਾ ਉਹਤੇ ਕਾਨੂੰਨੀ ਕਾਰਵਾਈਆਂ ਤੇ ਜੁਰਮਾਨਾ ਵੀ ਕੀਤਾ ਜਾਵੇਗਾ। ਤੋਂ ਸਾਡੇ ਪਿੰਡ ਵਿੱਚੋਂ ਸਟਿੰਕ ਕੋਲੇ ਪਜਰਦਾ ਵੀਡੀਓ ਪੂਰਨ ਤੌਰ ਤੇ ਬੰਦ ਹੈ। ਉੱਤੇ ਜੀ ਸੱਤਵੇਂ ਮਤਾ ਪਾਇਆ ਪਿੰਡ ਵਿੱਚੋਂ ਕੋਈ ਵੀ ਟੀਮ ਖੇਡਣ ਲਈ ਜਾਂਦੀ ਹੈ ਬਾਲੀਵਾਲ ਦੇ ਕ੍ਰਿਕਟ ਦੇ ਕਬੱਡੀ ਦੀ ਤਾਂ ਉਹਦੀ ਜੋ ਵੀ ਐਂਟਰੀ ਫੀਸ ਹੁੰਦੀ ਹੈ 1200 ਹੁਣ ਹਰੇਕ ਥਾਂਵੇਂ ਹੁੰਦੀ ਹੈ ਉਹਦੀ ਐਂਟਰੀ ਵਿੱਚ ਪੰਚਾਇਤ ਵੱਲੋਂ ਦਿੱਤੀ ਜਾਵੇਗੀ ਤਾਂ ਕਿ ਉਹ ਖਿਡਾਰੀਆਂ ਦਾ ਕੋਈ ਨਾ ਕੋਸ ਪਿੰਡ ਵੱਲੋਂ ਸਹਿਯੋਗ ਹੋ ਸਕੇ ਜਾਂ ਪੰਚਾਇਤ ਵੱਲੋਂ ਸਹਿਯੋਗ ਕਰ ਸਕੀ ਅਸੀਂ। ਤੇ ਅੱਠਵਾਂ ਮਤਾ ਪਾਇਆ ਇਹ ਪਿੰਡ ਵਿੱਚੋਂ ਕੋਈ ਵੀ ਖਿਡਾਰੀ ਪੰਜਾਬ ਜਾਂ ਨੈਸ਼ਨਲ ਜਾਂ ਬਲਾਕ ਖੇਡ ਖੇਡਣ ਜਾਂਦਾ ਉੱਥੋਂ ਮੈਡਲ ਲੈ ਕੇ ਆਉਂਦਾ ਤਾਂ ਉਹਨੂੰ ਬਣਦਾ ਮਾਨ ਸਨਮਾਨ ਨਕਦ ਰਾਸ਼ੀ ਜਾਂ ਵਧੀਆ ਅਵਾਰਡ ਦੇਵਾਂਗੇ ਸੀ ਉਹਨੂੰ ਤੇ ਅਗਰ ਉਹ ਲੋੜਵੰਦ ਖਿਡਾਰੀ ਜਾਂਦਾ ਉਸ ਨੂੰ ਖਰਾਕ ਦਾ ਵੀ ਇੰਤਜ਼ਾਮ ਕਰਕੇ ਦੇਵਾਂਗੇ ਅਗਲਾ ਮਤਾ ਪਾਇਆ ਅਸੀਂ ਪਿੰਡ ਵਿੱਚ ਕੋਈ ਵਿਆਹ ਸ਼ਾਦੀ ਜਾਂ ਖੁਸ਼ੀ ਦੇ ਮੌਕੇ ਡੀਜੇ ਲੱਗਦਾ ਉਹਦੀ ਹੁੰਦਾ ਸਰਕਾਰੀ ਤੌਰ ਤੇ ਦੇਖੇ 10 ਵਜੇ ਤੱਕ ਉਹ ਟਾਈਮ ਹੁੰਦਾ ਡੀਜੇ ਦਾ ਅਗਰ ਉਦੋਂ ਬਾਅਦ ਅਸੀਂ ਦੋ ਘੰਟੇ ਹੋਰ ਤੇ 12 ਵਜੇ ਤੱਕ ਲਗਾ ਸਕਦਾ ਤੂੰ ਵਾਧਾ ਲਗਾਉਂਦਾ ਉਹ ਗਵਾਂਡੀਆ ਨੂੰ ਆਪਣੇ ਪਿੰਡ 'ਚ ਪਰੇਸ਼ਾਨ ਕਰਦਾ ਤਾਂਹੀਂ ਉਹਦਾ 12 ਵਜੇ ਦਾ ਟਾਈਮ ਰੱਖਤਾ ਉਦੋਂ ਬਾਅਦ ਉਹ ਲਾਉਂਦਾ ਤੈਨੂੰ 4000 ਰੁਪਏ ਜੁਰਮਾਨਾ ਔਰ ਉਤੇ ਵਣਦੀ ਕਾਰਵਾਈ ਕੀਤੀ ਜਾਵੇਗੀ ਇਹ ਅਸੀਂ ਮਤੇ ਪਾਏ ਨੇ ਸਾਰੇ ਪਿੰਡ ਦੇ ਸਹਿਯੋਗ ਨਾਲ ਪਾਏ ਨੇ ਕੀ ਲੱਗਦਾ ਜੋ ਮਤੇ ਪਾਏ ਨੇ ਉਹਨਾਂ ਤੇ ਕਿੰਨਾ ਕੰਮ ਹੋਣਾ ਸ਼ੁਰੂ ਹੋ ਚੁੱਕਿਆ ਹੈ ਲਗਭਗ ਹਲੇ ਤੱਕ ਤਾਂ ਸਾਰੇ ਨਾਲ ਨੇ ਪਿੰਡ ਦੇ ਕੋਈ ਮਤਲਬ ਇਹਨਾਂ ਦੇ ਉਲਟ ਨਹੀਂ ਚੱਲਿਆ ਤੋ ਅਸੀਂ ਚ ਵੀ ਸੋਨੇ ਸਾਰਾ ਪਿੰਡ ਖੜਾ ਸੰਯੋਗ ਦੇ ਪੰਚਾਇਤ ਦਾ ਪਹਿਮਤ ਇਹਨੂੰ ਬੋਰਡਰ ਤੇ ਜਾਰੀ ਰੱਖੀ ਆ ਤੇ ਜਾਰੀ ਰੱਖਣ ਦੀ ਕੋਸ਼ਿਸ਼ ਵੀ ਕਰਾਂਗੇ ਤੇ ਰੱਖਾਂਗੇ ਵੀ ਕੀ ਲੱਗਦਾ ਜੋ ਮਤੇ ਪਾਏ ਨੇ ਜੋ ਮਤਿਆਂ ਦੇ ਦੌਰਾਨ ਗਲਤੀਆਂ ਕਰਨਗੇ ਜਿਨ੍ਹਾਂ ਤੇ ਜੁਰਮਾਨੇ ਲੱਗਣਗੇ ਉਹ ਜੁਰਮਾਨੇ ਦੀ ਪੇਮੈਂਟ ਕਿੱਥੇ ਜਾਵੇਗੀ ਉਹ ਜੇ ਮਤਲਬ ਆਇਆ ಗ್ರಾಮ ਸਭਾ ਵਿੱਚ ਪਾਇਆ ਉਹ ਮਤਲਬ ਜੋ ਵੀ ਇਹਦੀ ਇਨਕਮ ਆਮਿਕ ਜੁਰਮਾਨਿਆਂ ਦੇ ਉਹ ਇੱਕ ਵਾਰ ਸਰਕਾਰ ਦੇ ਖਾਤੇ ਵਿੱਚ ਜਾਵੇਗੀ ਉਹ 30% ਜਿੰਨਾ ਵੀ ਉਹਨਾਂ ਦਾ ਪਰਸੈਂਟ ਹੁੰਦਾ ਉਹ ਕੱਟ ਕੇ ਬਾਕੀ ਪਿੰਚ ਪਿੰਡ ਦੇ ਵਾਸੀਆਂ ਵਾਸਤੇ ਪਿੰਡ ਵਿੱਚ ਲਾਉਣ ਵਾਸਤੇ ਵਰਤੀ ਜਾਵੇਗੀ ਜਿੰਨਾ ਵੀ ਉਹ ਫੰਡ ਕੱਟਣਗੇ ਸਰਕਾਰ ਜੀ 30 20% ਹੁੰਦਾ ਉਹਨਾਂ ਦਾ ਬਾਕੀ ਦਾ ਫੰਡ ਪਿੰਡ ਵਿੱਚ ਹੀ ਵਰਤੇ ਜਾਵੇਗਾ ਪਤਾ ਲੱਗਿਆ ਤੁਸੀਂ ਆਪਣੇ ਪਿੰਡ ਦੇ ਵਿੱਚ ਇੱਕ ਸਟੇਡੀਅਮ ਵੀ ਬਣਾਇਆ ਬਹੁਤ ਵੱਡੀ ਜਗ੍ਹਾ ਤੇ ਕੀ ਕਹਿਣਾ ਚਾਹੋਗੇ ਉਹ ਸਟੇਡੀਅਮ ਮਤਲਬ 12-13 ਵਿਕਾ ਸਟੇਡੀਅਮ ਬਣਿਆ ਜੀ ਉਹ ਪਹਿਲਾਂ ਟੋਬਾ ਹੁੰਦਾ ਸੀ ਉਹ ਪਿੰਡ ਦੇ ਸਾਰੇ ਨੌਜਵਾਨਾਂ ਨੇ ਸਹਿਯੋਗ ਸਹਿਯੋਗ ਨਾਲ ਸਾਰਾ ਬੰਦ ਕਰਕੇ ਉਹਨੂੰ ਪੱਧਰ ਕੀਤਾ ਕੁਝ ਐਨਆਰਆਈ ਦੀ ਮਦਦ ਨਾਲ ਅਸੀਂ ਉੱਥੇ ਉਹ ਬਣਾਇਆ ਪੂਰਾ ਪ੍ਰੋਪਰ ਬਿਲਡਿੰਗ ਖੜੀ ਕਰੀਆ ਤੇ ਕੁਝ ਸਰਕਾਰ ਵੱਲੋਂ ਮਦਦ ਹੋਈ ਆਵਾਜ਼ ਵਿੱਚ ਉਹਦੇ ਬਾਥਰੂਮ ਵਗੈਰਾ ਟੈਲਾਂ ਵਗੈਰਾ ਤੇ ਜਿੰਮ ਵੀ ਕੁਝ ਸਰਕਾਰ ਵੱਲੋਂ ਕੁਝ ਅਸੀਂ ਆਪਣੇ ਪੱਧਰ ਦੇ ਜਲੰਧਰ ਤੋਂ ਜਮਾ ਪ੍ਰੋਪਰ ਲੈ ਕੇ ਆਇਆ ਪੂਰੀ ਪ੍ਰੋਪਰ ਜੰਮਾ ਦੇ ਪਿੰਡ ਵਿੱਚ ਰੱਸਾ ਵਗੈਰਾ ਟਾਇਰ ਪੂਰਾ ਗਰਾਊਂਡ ਆ ਮਤਲਬ ਕਿਸੇ ਪਲੇਅਰ ਨੂੰ ਕੋਈ ਪ੍ਰੋਬਲਮ ਨਹੀਂ ਉਹ ਸਾਰੇ ਪਿੰਡ ਦੇ ਸਹਿਯੋਗ ਨਾਲ ਅਸੀਂ ਉਹ ਬਣਾਇਆ ਤੇ ਉਸ ਨੂੰ ਹੋਰ ਵੀ ਵਧਿਆ ਬਣਾਵਾਂਗੇ ਕਿਦੋਂ ਕੀ ਲੱਗਦਾ ਜਦੋਂ ਪਿੰਡ ਲੈਵਲ ਤੋਂ ਨਸ਼ਾ ਖਤਮ ਹੋਊਗਾ ਤਾਂ ਉੱਪਰਲੇ ਲੈਵਲ ਤੱਕ ਵੀ ਨਸ਼ਾ ਬੰਦ ਹੋ ਜਾਊਗਾ ਉਸ ਤਰ੍ਹਾਂ ਕਿਸ ਤਰ੍ਹਾਂ ਸੰਦੇਸ਼ ਦੇਣ ਅਸੀਂ ਇਹ ਸੋਚ ਕਿਸ ਤੱਕ ਚੱਕਿਆ ਵੀ ਅਸੀਂ ਇਕੱਲੀ ਸਰਕਾਰ ਵੀ ਨਹੀਂ ਕੋਸ਼ਿਸ਼ ਕਰਦੀ ਅਸੀਂ ਆਪਦੇ ਜਿੰਨਾ ਆਪ ਦਾ ਹੋ ਸਕਦਾ ਪਿੰਡ ਪੱਧਰ ਤੇ ਸਾਡੇ ਪਿੰਡੋ ਚੋਂ ਪਹਿਲਾਂ ਨਾਲ ਸਾਰ ਰੋਕਣ ਦੀ ਕੋਸ਼ਿਸ਼ ਕਰੀਏ ਇਸ ਕਰਕੇ ਵੀ ਸਰਕਾਰ ਤੱਕ ਪਹੁੰਚ ਪੰਚਾਇਤ ਨੂੰ ਪਹਿਲਾਂ ਸੀ ਆਪਦੇ ਪਿੰਡ ਨੂੰ ਆਪ ਸੰਭਾਲੀਏ ਪਿੰਡ ਦੇ ਵਿੱਚ ਨਸ਼ਾ ਸਟੈਪ ਬਏ ਸਟੈਪ ਚੱਲਦਾ ਸੋਟੇ ਤੋਂ ਸਟਿੰਗ ਤੋਂ ਲੈ ਕੇ ਸਰਗਰ ਤੋਂ ਲੈ ਕੇ ਫੇਰ ਬੰਦਾ ਚਿੱਟੇ ਤੱਕ ਪਹੁੰਚਦਾ ਤਾਂ ਅਸੀਂ ਕੋਸ਼ਿਸ਼ ਕਰੀਆ ਵੀ ਆਪਾਂ ਪਿੰਡ ਨੂੰ ਚਿੱਟੇ ਨਸ਼ੇ ਤੋਂ ਮੁਕਤ ਕਰਕੇ ਹੀ ਸਪੋਰਟਸ ਵੱਲ ਜੋੜੀਏ ਸਾਡਾ ਮੇਨ ਮਕਸਦ ਆ ਵੀ ਆਪਾਂ ਸਪੋਰਟਸ ਨੂੰ ਵਧਾ ਕੇ ਤਾਂ ਚਿੱਟਾ ਨਸ਼ਾ ਖਤਮ ਹੋਊਗਾ ਕੀ ਸੰਦੇਸ਼ ਦੇਣਾ ਚਾਹੁੰਦਾ ਹਾਂ ਹੋਰ ਪਿੰਡ ਵਾਸੀਆਂ ਨੂੰ ਜਾਂ ਹੋਰ ਪੰਜਾਬ ਵਾਸੀਆਂ ਦੇ ਵਾਸਤੇ ਪਿੰਡ ਵਾਸੀਆਂ ਨੂੰ ਆਲਦਲ ਜੋ ਵੀ ਪੰਚਾਇਤ ਨੇ ਸਹਿਯੋਗ ਦੇਣਾ ਸਲਾਹ ਦੇਣਾ ਜੁੜੇ ਵੀ ਮਤੇ ਇਸ ਤਰ੍ਹਾਂ ਦੇ ਪਾਏ ਜਾਣ ਜੋ ਵੀ ਆਪਾਂ ਮਤੇ ਇਹ ਪਾਏ ਨੇ ਉਹ ਸਾਰੇ ਪਿੰਡ ਜੇਕਰ ਇਹ ਮਤੇ ਪਾਏ ਜਾਣ ਤਾਂ ਸਾਨੂੰ ਵੀ ਹੌਸਲਾ ਹੋ ਵੀ ਸਾਡੇ ਹਿਸਾਬ ਨਾਲ ਹੋਰ ਪੰਚਾਇਤਾਂ ਨੇ ਕੰਮ ਕੀਤਾ ਔਰ ਨਸ਼ੇ ਨੂੰ ਵੀ ਇੱਕ ਤਰ੍ਹਾਂ ਦਾ ਬੰਦ ਕਰਨ ਦਾ ਇਹ ਸਾਰੇ ਪੰਚਾਇਤਾਂ ਕੇ ਕੰਮ ਮਤੇ ਪਾ ਕੇ ਰੋਕ ਸਕਦੀਆਂ ਹਨ ਕੀ ਨਾਮ ਹੈ ਨਿਪਿੰਦਰ ਸਿੰਘ ਹੈ ਨਿਪਿੰਦਰ ਸਿੰਘ ਜੀ ਕਿਸ ਤਰ੍ਹਾਂ ਦੇਖਦੇ ਹੋ ਤੁਹਾਡੀ ਪਿੰਡ ਦੀ ਪੰਚਾਇਤ ਵੱਲੋਂ ਇੱਕ ਆ ਨਵੇਂ ਇਕਲੇ ਮਤੇ ਪਾਏ ਗਏ ਹਾਂ ਹਾਂਜੀ ਹਾਂ ਬਹੁਤ ਵਧੀਆ ਮਤੇ ਨੇ ਜੀ 8 9 ਮਤੇ ਪਾਏ ਨੇ ਤੇ ਸਾਰੇ ਵਧੀਆ ਨੇ ਸਾਰਿਆਂ ਦੇ ਸਹਿਯੋਗ ਨਾਲ ਸਾਰੇ ਪਿੰਡ ਦੇ ਜਮੇ ਰੈਸਲਾ ਨਾਲ ਹੀ ਪੈਣੇ ਜੀ ਨਸ਼ੇ ਨੂੰ ਠੱਲ ਪਾਵੇ ਕਿ ਨੌਜਵਾਨ ਪੀੜੀ ਨਸ਼ੇ ਵੱਲ ਜਾ ਰਹੀ ਹੈ ਹਾਂਜੀ ਹਾਂ ਫਰਕ ਤਾਂ ਪਵੇਗਾ ਜਿਵੇਂ ਕਹਿੰਦੇ ਛੋਟੇ ਬੱਚਿਆਂ ਦਾ ਫਰਕ ਬਹੁਤ ਹੋਊ ਜਿਹੜੀ ਨਵੀਂ ਪਨੀਰੀ ਐ ਉਹ ਦੇਖੋ ਦੇਖ ਜਿਵੇਂ ਕੋਈ ਸਟਿੰਗ ਪੀਣ ਲੱਗ ਗਿਆ ਕੋਈ ਹੋਰ ਲਾਈਨ ਲੱਗ ਗਿਆ ਉਹ ਨਹੀਂ ਮਿਲੂ ਤਾਂ ਆਪੇ ਹਟ ਜੀ ਹੁਣ ਜਿਵੇਂ ਸਾਡੇ ਮੈਂ ਠੇਕਾ ਵੀ ਨਹੀਂ ਹੈ ਸਰਾਬ ਦਾ ਬਹੁ ਘਟਾ ਜੀ ਨਹੀਂ ਜਿਵੇਂ ਹੁਣ ਠੇਕਾ ਦੂਸਰੇ ਪਿੰਡ ਜਾਣਾ ਤਾਂ ਵੀ ਬੰਦਾ ਦੇਖਦਾ ਵੀ ਦੂਜੇ ਪਿੰਡ ਜਾਣਾ ਪਊ ਜੇ ਪਿੰਡ ਹੋਵੇ ਤਾਂ ਛੇਤੀ ਫੜ ਲੈਂਦਾ ਉਹ ਚੀਜ਼ਾਂ ਦਾ ਬਹੁ ਫਰਕ ਆ ਜੀ ਜੇ ਲੱਗਦਾ ਪਿੰਡ ਦਾ ਸਾਰੇ ਦਾ ਸਹਿਯੋਗ ਹੈ ਇਸ ਮਤਿਆਂ ਦੇ ਵਿੱਚ ਹਾਂ ਜੀ ਹਾਂ ਪੂਰਾ ਸਹਿਯੋਗ ਹੈ ਜੀ ਸਾਰਿਆਂ ਦੀ رائے ਸਲਾਹ ਨਾਲ ਪਾਇਨੇ ਜੀ ਪੂਰੇ ਵਧੀਆ ਮਤੇ ਨੇ ਜੀ ਪਹਿਲਾਂ ਵੀ ਸੋਚਿਆ ਹੋਇਆ ਸੀ ਸਰਪੰਚੀ ਤੋਂ ਪਹਿਲਾਂ ਵੀ ਇਹ ਜੇ ਮਤੇ ਪਾਉਣੇ ਨੇ ਨਵੀਂ ਪੰਚਾਇਤ ਬਣੀਆ ਨਵੇਂ ਮਤੇ ਪਾਏ ਨੇ ਜੇ ਪਿੰਡ ਪੱਤਰ ਤੇ ਨਸ਼ਾ ਖਤਮ ਹੋਊਗਾ ਤਾਂ ਹੀ ਵੱਡੇ ਪੱਤਰ ਤੇ ਨਸ਼ਾ ਕਰੀਂ ਹਾਂਜੀ ਹਾਂ ਪਹਿਲਾਂ ਆਪੂ ਆਪਦੇ ਪਿੰਡਾਂ ਨੂੰ ਆਪਾਂ ਸਮਾਰ ਲਈਏ ਜੀ ਆਟੋਮੈਟਿਕ ਹੀ ਪੰਜਾਬ ਸਾਰਾ ਸੈੱਟ ਹੋ ਜੀ ਜੇ ਅਸੀਂ ਪੰਜਾਬ ਦੇ ਐਂ ਲਾ ਲੋ ਵੀ ਹੈਗਾ ਸਾਰੀਆਂ ਸਟੇਟਾਂ ਚ ਇਹ ਥੋੜਾ ਜਿਹਾ ਜੇ ਮੈਂ ਆਪਣੇ ਵੀ ਪੰਜਾਬ ਨੂੰ ਵੱਧ ਵਦਨਾਮ ਕਰਿਆ ਜਾਂਦਾ ਬਿਨਾ ਸੱਚ ਐ ਵੀ ਹੈਗਾ ਸਾਰੀਆਂ ਸਟੇਟਾਂ ਚ ਇਹ ਕਿਸ ਤਰ੍ਹਾਂ ਦੇਖਦੇ ਹੋ ਬਹੁਤ ਵਧੀਆ ਨੇ ਜੀ ਅਪਰਾਲਾ ਵਧੀਆ ਹੈਗਾ ਜੀ ਇਹ ਵੀ ਨਵੇਂ ਪਨੀਰੀ ਜਾਂ ਹੋਰ ਆਪਣਾ ਫਿਊਚਰ ਵਧੀਆ ਹੋ ਬੱਚਿਆਂ ਦਾ